ਮੁੰਡਿਆਂ ਨੂੰ ਕੀ ਆਖਾਂ ਯਾਰੋ, ਮੇਰੇ ਜਿਹੇ ਬੁੱਢੇ ਬੁੜ੍ਹੀਆਂ, ਚਿੱਤ ਵਿੱਚ ਬਹੁਤੀ ਮਾਇਆ ਦਾ ਖਿਆਲ ਜੀ। ਤੇ ਸੁਣੋ ਹਾਂਗਕਾਂਗ ਦਾ ਸੁਣਾਵਾਂ ਹਾਲ ਜੀ। ਬਾਹਰੋਂ ਮੁੰਡਾ ਆਇਆ, ਧੀਆਂ ਵਾਲੇ ਭੱਜਦੇ, ਪੁੱਤ ਵਾਲੇ ਨਹੀਂ ਉਹ ਦਾਜ ਵੱਲੋਂ ਰੱਜਦੇ। ਉਹ ਵੇਚ ਦਿਓ ਜ਼ਮੀਨ, ਮੁੰਡਾ ਲਿਆ ਭਾਲ ਜੀ। ਸੁਣੋ ਹਾਂਗਕਾਂਗ ਦਾ ਸੁਣਾਵਾਂ ਹਾਲ ਜੀ। ਹਾਂਗਕਾਂਗੋਂ ਆ ਗਈ ਕੁੜੀ ਹੋ ਕੇ ਸੀ ਪੱਕੀ, ਮੁੰਡਿਆਂ ਵਾਲੇ ਹੁੰਦੇ ਫਿਰਦੇ ਧੱਕੋ ਵਿੱਚ ਧੱਕੀ। ਵੇਖੀਂ ਨਾ ਵਿਚੋਲਿਆ ਕਿਤੇ ਦੇਵੀਂ ਟਾਲ ਜੀ, ਸਾਡੇ ਮੁੰਡੇ ਨੂੰ ਕਰਾ ਦੇ। ਵੇਖੀਂ ਨਾ ਵਿਚੋਲਿਆ ਕਿਤੇ ਦੇਵੀਂ ਟਾਲ ਜੀ। ਸੁਣੋ ਹਾਂਗਕਾਂਗ ਦਾ ਸੁਣਾਵਾਂ ਹਾਲ ਜੀ। ਮੈਂ ਆਪਦੀ ਗੱਲ ਕਰਦਾ। ਉਤਰਿਆ ਜਹਾਜ਼ੋਂ, ਵੇਖਿਆ ਹਵਾਈ ਮੈਂ ਅੱਡਾ, ਸਾਰੀ ਦੁਨੀਆ 'ਚ ਲੋਕੋ ਮੈਨੂੰ ਜਾਪਿਆ ਵੱਡਾ। ਖੜ੍ਹੇ ਸੀ ਜਹਾਜ਼ ਜਿੱਥੇ ਪਾਲੋ ਪਾਲ ਜੀ। ਤੇ ਸੁਣੋ ਹਾਂਗਕਾਂਗ ਦਾ ਸੁਣਾਵਾਂ ਹਾਲ ਜੀ।
ਵਾਹ ਜੀ ਵਾਹ!
ਇੱਕੋ ਜਿਹੇ ਮਹਿਲ ਸੁੰਦਰ ਅਟਾਰੀਆਂ, ਇੱਕੋ ਜਿਹੀਆਂ ਦੀਂਹਦੀਆਂ ਭਰਾਵੋ ਸਾਰੀਆਂ, ਉੱਚੀਆਂ ਤੇ ਚੜ੍ਹੀਦਾ ਲਿਫਟ ਨਾਲ ਜੀ। ਸੁਣੋ ਹਾਂਗਕਾਂਗ ਦਾ ਸੁਣਾਵਾਂ ਹਾਲ ਜੀ। ਅਖੇ ਬੈਂਕ ਵਿੱਚ ਜਾ ਕੇ ਕਰੋ ਦੇਣ ਲੈਣ ਜੀ, ਕਰਕੇ ਤੇ ਕੰਮ ਪਿੱਛੋਂ thank you ਕਹਿਣ ਜੀ। ਕਰਦੇ ਆ ਕੰਮ ਉਹ ਪਿਆਰ ਨਾਲ ਜੀ। ਸੁਣੋ ਹਾਂਗਕਾਂਗ ਦਾ ਸੁਣਾਵਾਂ ਹਾਲ ਜੀ। ਉਹ ਪੰਜ ਸੱਤ ਪੈਂਦਾ ਪੌੜੀਆਂ ਤੇ ਚੜ੍ਹਨਾ, ਫੇਰ ਕਿਤੇ ਜਾ ਕੇ ਆਏ ਅੰਦਰ ਵੜਨਾ। ਬੂਹਾ ਖੜਕਾਈਏ ਟੱਲੀਆਂ ਦੇ ਨਾਲ ਜੀ। ਸੁਣੋ ਹਾਂਗਕਾਂਗ ਦਾ ਸੁਣਾਵਾਂ ਹਾਲ ਜੀ। ਉਹ ਕਮਰੇ 'ਚ ਰਹਿਣਾ ਹਰ ਵੇਲੇ ਬੰਦ ਜੀ, ਚੜ੍ਹਦੇ ਨਾ ਵੇਖੇ ਸੂਰਜ ਤੇ ਚੰਦ ਜੀ। ਮੁੜ ਮੁੜ ਆਉਂਦਾ ਦੇਸ਼ ਦਾ ਖਿਆਲ ਜੀ। ਸੁਣੋ ਹਾਂਗਕਾਂਗ ਦਾ ਸੁਣਾਵਾਂ ਹਾਲ ਜੀ। ਵਿੱਚੇ ਇਹਦੇ ਨਹਾਉਂਦੇ, ਵਿੱਚੇ ਸੁਬਾਹ ਬਹਿੰਦੇ ਆ, ਇੱਥੇ ਇਹਨੂੰ ਲੋਕੋ ਬਾਥਰੂਮ ਕਹਿੰਦੇ ਆ।
ਕਿਆ ਬਾਤ ਹੈ!
ਤੇ ਵਾਰੀ ਵਾਰੀ ਪਏ ਆਉਂਦੇ ਜਾਂ ਸਾਰੇ ਚਾਲ ਜੀ। ਸੁਣੋ ਹਾਂਗਕਾਂਗ ਦਾ ਸੁਣਾਵਾਂ ਹਾਲ ਜੀ। ਉੱਥੇ ਟਾਹਲੀ ਵਾਲੇ ਕਿੱਲੇ ਜਾਣਾ। ਆਂਹਦਾ ਵੇਖ ਵੇਖ ਚੀਨਣਾਂ ਨੂੰ ਗਿਆ ਥੱਕ ਜੀ, ਵੇਖ ਵੇਖ ਚੀਨੇ ਚੀਨਣਾਂ ਨੂੰ ਗਿਆ ਥੱਕ ਜੀ। ਉਹ ਗੋਰੇ ਗੋਰੇ ਰੰਗ ਤੇ ਮਿੱਡੇ ਜਿਹੇ ਨੱਕ ਜੀ, ਗਲਾਂ ਵਿੱਚ ਖੁੱਲ੍ਹੇ ਚੀਨਣਾਂ ਦੇ ਵਾਲ ਜੀ। ਸੁਣੋ ਹਾਂਗਕਾਂਗ ਦਾ ਸੁਣਾਵਾਂ ਹਾਲ ਜੀ। ਅਖੇ ਵੇਖ ਕੇ ਸੁਰੰਗ ਚੜ੍ਹਦੀ ਹੈਰਾਨੀ ਐ, ਹੇਠ ਦੀ ਸੁਰੰਗ ਉੱਤੋਂ ਦੀ ਪਾਣੀ ਐ। ਕਾਰਾਗਰੀ ਵਾਲੀ ਕਰਦੀ ਕਮਾਲ ਜੀ, ਕਰਤੀ ਕਮਾਲ ਜੀ। ਤੇ ਸੁਣੋ ਹਾਂਗਕਾਂਗ ਦਾ ਸੁਣਾਵਾਂ ਹਾਲ ਜੀ। ਹਾਂਗਕਾਂਗ ਵਿੱਚ ਇੱਕੋ ਇੱਕ ਗੁਰਦੁਆਰਾ ਜੀ, ਇਕੱਠਾ ਹੁੰਦਾ ਜਿੱਥੇ ਸਿੱਖ ਭਾਈਚਾਰਾ ਜੀ। ਉਹ ਮੋਨੇ ਮੁੰਡੇ ਜਾਂਦੇ ਲੈ ਕੇ ਸਿਰਾਂ ਤੇ ਰੁਮਾਲ ਜੀ। ਤੇ ਸੁਣੋ ਹਾਂਗਕਾਂਗ ਦਾ ਸੁਣਾਵਾਂ ਹਾਲ ਜੀ। ਚੱਲਦੀਆਂ ਬੱਸਾਂ ਇੱਥੇ ਠੰਡੀਆਂ ਤੇ ਤੱਤੀਆਂ, ਤੇ ਜਗ੍ਹਾ ਜਗ੍ਹਾ ਉੱਤੇ ਲਗਾਈਆਂ ਬੱਤੀਆਂ, ਕਦੇ ਹੋ ਜੇ ਹਰੀ, ਕਦੇ ਹੋ ਜੇ ਲਾਲ ਜੀ। ਸੁਣੋ ਹਾਂਗਕਾਂਗ ਦਾ ਸੁਣਾਵਾਂ ਹਾਲ ਜੀ। ਦੋ ਦੋ ਛੱਤਾਂ ਬੱਸਾਂ ਆਪੇ ਹੀ ਖੁੱਲ੍ਹਣ ਬਾਰੀਆਂ, ਤੇ ਕੱਢ ਕੱਢ ਪੈਸੇ ਪਾਈ ਜਾਣ ਸਵਾਰੀਆਂ। ਬਣਿਆ ਹੈ ਗੱਲਾ ਡਰਾਈਵਰ ਦੇ ਨਾਲ ਜੀ। ਤੇ ਸੁਣੋ ਹਾਂਗਕਾਂਗ ਦਾ ਸੁਣਾਵਾਂ ਹਾਲ ਜੀ।
ਫਿਰ ਕੀ ਆਂਹਦਾ? ਜਿੰਨੇ ਇੱਥੇ ਆਏ ਵੀਰ ਨੂੰ ਪੰਜਾਬੀ ਐ, 100 ਦੇ ਵਿੱਚੋਂ 80 ਨਿੱਤ ਦੇ ਸ਼ਰਾਬੀ ਐ। ਕਰਦੇ ਲੜਾਈ ਤੀਵੀਆਂ ਦੇ ਨਾਲ ਜੀ। ਸੁਣੋ ਹਾਂਗ ਕਾਂਗ ਦਾ ਸੁਣਾਵਾਂ ਹਾਲ ਜੀ। ਜਿਨ੍ਹਾਂ ਸੀ ਪੰਜਾਬ ਵਿੱਚ ਮੁੱਛਾਂ ਚਾੜ੍ਹੀਆਂ, ਰਗੜ ਮੁਨਾਤੀਆਂ ਉਹਨਾਂ ਨੇ ਦਾੜ੍ਹੀਆਂ, ਇੱਕ ਵੀ ਨਾ ਦਿਸੇ ਮੁਖੜੇ ਤੇ ਵਾਲ ਜੀ। ਸੁਣੋ ਹਾਂਗ ਕਾਂਗ ਦਾ ਸੁਣਾਵਾਂ ਹਾਲ ਜੀ। ਜਿਹੜੇ ਸੀਗੇ ਪੁੱਤ ਸਿੰਘ ਸਰਦਾਰਾਂ ਦੇ, ਮੁਖੜੇ ਬਣਾ ਲਏ ਵਾਂਗਰਾਂ ਨਚਾਰਾਂ ਦੇ। ਊਂ ਤਾਂ ਕਹਿੰਦੇ ਸਾਡੀ ਦਮਦਮੀ ਟਕਸਾਲ ਜੀ, ਭਿੰਡਰਾਂਵਾਲੇ ਦੇ ਚੇਲੇ ਆ। ਊਂ ਤਾਂ ਕਹਿੰਦੇ ਸਾਡੀ ਦਮਦਮੀ ਟਕਸਾਲ ਜੀ, ਤੇ ਸੁਣੋ ਹਾਂਗ ਕਾਂਗ ਦਾ ਸੁਣਾਵਾਂ ਹਾਲ ਜੀ। ਸਭ ਨਾਲੋਂ ਦੁਖੀ ਇੱਥੇ ਆ ਪੰਜਾਬਣਾਂ ਜਨਾਨੀਆਂ, ਵਧ ਜੂਗਾ ਛੰਦ ਸੰਤੋਖ ਗਿਆਨੀਆਂ। ਇਸ ਗੱਲ ਵਾਲਾ ਕਰ ਲਾ ਖਿਆਲ ਜੀ, ਤੇ ਸੁਣੋ ਹਾਂਗ ਕਾਂਗ ਦਾ ਸੁਣਾਵਾਂ ਹਾਲ।
ਵਾਹ ਜੀ ਵਾਹ, ਕਿਆ ਬਾਤ ਹੈ।
ਇਹ ਇੱਥੇ ਆਣ ਕੇ ਲਿਖੀ 97 ਚ।